ਜਿਹੜੀ ਸਰਕਾਰ ਆ, ਇਹਦੇ ਕੋਈ ਹਾਲਾਤ ਠੀਕ ਨਹੀਂ। ਇਹ ਪਿਛਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਇਆ, ਬੰਨ ਰੁੜਿਆ। ਉਹ ਕਿਉਂ ਰੁੜਿਆ? ਉੱਥੇ ਖੱਡ, ਜਿਹੜੀ ਰੇਤ ਦੀ ਖੱਡ ਉਹ ਲੱਗੀ ਸੀ। ਰੇਤ ਦੀ ਖੱਡ ਲੱਗਣ ਕਾਰਨ ਘੜੂੰਮਾਂ ਦੇ ਥੱਲੇ ਬੰਨ ਰੁੜਿਆ, ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਸਾਡਾ ਕਿਸਾਨ ਡੁੱਬ ਗਿਆ, ਝੋਨੇ ਦੀ ਬਰਬਾਦੀ ਹੋ ਗਈ। ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਪੈਸਾ ਨਹੀਂ ਦਿੱਤਾ, ਜਿਹੜੀ ਬੜੇ ਬੜੇ ਕੂੜ ਦੇ ਦਾਅਵੇ ਕਰਦੀ ਸੀ। ਅੱਜ ਜਿਹੜੀ ਰੇਤ ਦੀ ਖੱਡ ਆ, ਮਾਈਨਿੰਗ ਆ, ਸਰਕਾਰ ਜਦੋਂ ਅਸੀਂ ਜਾਂਦੇ ਆ ਵੀ ਫਲਾਨੇ ਥਾਂ ਤੇ ਕੋਈ ਵਾਰਦਾਤ ਹੋਈ ਆ ਜਾਂ ਕੋਈ ਨਸ਼ਾ ਵੇਚ ਰਿਹਾ, ਜਦੋਂ ਕੋਈ ਜਾ ਕੇ ਦੱਸਦੇ ਆ ਤੇ ਸਾਡੇ ਕੋਲੇ ਮੁਲਾਜ਼ਮ ਹੈ ਨਹੀਂ। ਤੇ ਕੱਲ ਇੰਨੇ ਮੁਲਾਜ਼ਮ ਕਿੱਥੋਂ ਆ ਗਏ, ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਸੀ ਸਤਿਕਾਰਯੋਗ, ਉਹਨਾਂ ਆਪਦੇ ਕੱਦ ਤੋਂ ਵੱਧ 6-6 ਫੁੱਟ ਡਾਂਗਾਂ ਫੜੀਆਂ ਸੀ। ਮਤਲਬ ਕਹਿਣ ਦਾ ਵੀ ਕੱਲ ਮੁਲਾਜ਼ਮ ਜਿਹੜੀ ਕੱਲ ਕਿੱਥੋਂ ਆਏ ਤੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਕਿਸਾਨ ਕੁੱਟੇ, ਕਿਸਾਨਾਂ ਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ। ਇਹ ਜਿਹੜੀ ਖੱਡ ਆ, ਜਥੇਬੰਦੀਆਂ ਦਾ ਏਕਾ ਵਾ, ਛੇਆਂ ਜਥੇਬੰਦੀਆਂ ਦਾ, ਇਹ ਖੱਡ ਬਿਲਕੁਲ ਸਾਡੇ ਵਾਸਤੇ ਘਾਤਕ ਆ। ਕਿਸਾਨ ਮਾਰੂ ਨੀਤੀ ਖੱਡ ਆ, ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ।